ਪੰਦਰਾਂ ਤੋਂ ਵੀਹ ਮਿੰਟਾਂ ਵਿੱਚ ਠੰਡ 'ਚ ਲੱਡੂ ਜਿਹੜੇ ਬਿਲਕੁਲ ਜੁੜ ਜਾਂਦੇ ਚੰਗੀ ਤਰ੍ਹਾਂ ਠੰਡ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਤਿਲਾਂ ਦੇ ਲੱਡੂ। ਸਭ ਤੋਂ ਆਪਾਂ ਸਭ ਤੋਂ ਪਹਿਲਾਂ ਆਪਾਂ ਤਿਲਾਂ ਨੂੰ ਭੁੰਨਾਂਗੇ। ਭੁੰਨਣਾ ਜਾਂ ਰੋਸਟ ਰੋਸਟ ਕਰਨਾ ਕਹਿੰਦੇ ਇਹਨਾਂ ਨੂੰ। ਆਪਾਂ ਇਹਦੇ ਵਿੱਚ ਘਿਓ ਵਗੈਰਾ ਕੁਛ ਨਹੀਂ ਪਾਇਆ। ਤਿਲਾਂ ਨੂੰ ਭੁੰਨਣ ਨਾਲ ਇਹਨਾਂ ਵਿੱਚ ਜਿਹੜੀ ਨਮੀ ਦੀ ਮਾਤਰਾ ਉਹ ਖਤਮ ਹੋ ਜਾਂਦੀ ਹੈ ਅਤੇ ਤਿਲਾਂ ਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਅਤੇ ਲੰਮਾ ਟਾਈਮ ਇਹਨਾਂ ਨੂੰ ਖਰਾਬ ਨਹੀਂ ਹੁੰਦੀ ਲੱਡੂ। ਤਿਲ ਜਦੋਂ ਭੁੱਜਦੇ ਉਹਦੇ ਨਾਲ ਚਟਕ ਦੀ ਆਵਾਜ਼ ਆਉਂਦੀ ਆ। ਸਿਮ ਗੈਸ 'ਤੇ ਭੁੰਨਣੇ ਆ।
ਆਪਾਂ ਤਿਲ ਲੈਤੇ ਪੰਜ ਸੌ ਗ੍ਰਾਮ, ਇਹਦੇ ਵਿੱਚ ਪਾਵਾਂਗੇ ਗੁੜ ਢਾਈ ਸੌ ਗ੍ਰਾਮ। ਲਓ ਜੀ, ਆਪਣੇ ਤਿਲ ਭੁੱਜ ਗਿਆ। ਹੁਣ ਆਪਾਂ ਗੈਸ ਬੰਦ ਕਰਤੀ। ਥੋੜ੍ਹੇ ਜਿਹੇ ਤਿਲਾਂ ਨੂੰ ਆਪਾਂ ਕਰਾਂਗੇ ਠੰਡਾ, ਫਿਰ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸ ਲਾਂਗੇ। ਤੁਸੀਂ ਸਲਵ ਮਾਮ ਦਿਸਤੇ 'ਚ ਵੀ ਪੀਸ ਕੁੱਟ ਸਕਦੇ ਹੋ, ਆਪਾਂ ਪੀਸਾਂਗੇ ਮਿਕਸੀ 'ਚ। ਆਪਾਂ ਥੋੜ੍ਹਾ ਜਿਹਾ ਕੁੱਟ ਕੇ ਢਾਈ ਸੌ ਗ੍ਰਾਮ ਗੁੜ ਪਾਤਾ। ਆਪਾਂ ਇੱਕ ਚਮਚਾ ਪਾ ਦਾਂਗੇ ਘਿਓ, ਤੁਸੀਂ ਵੱਧ ਵੀ ਪਾ ਸਕਦੇ ਹੋ ਆਪਣੀ ਲੋੜ ਮੁਤਾਬਕ। ਆਪਣੇ ਜਿਹੜਾ ਗੁੜ ਆ ਉਹ ਆਪਾਂ ਘਿਓ 'ਚ ਮੈਲਟ ਕਰ ਲਿਆ। ਮੈਲਟ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਾਂਗੇ ਤਿਲ। ਤਿਲਾਂ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਤਿਲ ਮਿਕਸ ਕਰਨ ਵੇਲੇ ਗੈਸ ਬਿਲਕੁਲ ਬੰਦ ਕਰ ਦੇਣੀ ਆਪਾਂ। ਆਪਣਾ ਗੁੜ ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਇੱਕ ਆਪਾਂ ਇੱਕ ਚਮਚਾ ਹੋਰ ਪਾਤਾ ਘਿਓ ਦਾ। ਹੁਣ ਆਪਾਂ ਗੈਸ ਚਲਾਇਆ ਹੋਇਆ ਤਾਂ ਕਿ ਆਪਣਾ ਜਿਹੜਾ ਘਿਓ ਖੁਰ ਜੇ ਤੇ ਲੱਡੂ ਬਣ ਜਾਣ। ਆਪਾਂ ਗੈਸ ਫੇਰ ਬੰਦ ਕਰਤੇ, ਸਿਰਫ ਇੱਕ ਮਿੰਟ ਵਾਸਤੇ, ਇੱਕ ਮਿੰਟ ਤੋਂ ਵੀ ਕੁਝ ਸੈਕਿੰਡ ਘੱਟ ਹੀ ਸੀਗੇ।
ਹਲਕਾ ਜਿਹਾ ਠੰਡਾ ਹੋਣ ਤੇ ਆਪਾਂ ਇਹਦੇ ਲੱਡੂ ਵੱਟ ਦਾਂਗੇ ਛੋਟੇ ਛੋਟੇ। ਆਪਾਂ ਇਹਦੇ ਥੋੜ੍ਹਾ ਜਿਹਾ ਠੰਡਾ ਹੋਣ ਤੇ, ਜ਼ਿਆਦਾ ਨਹੀਂ ਠੰਡਾ ਕਰਨਾ, ਬਸ ਇੰਨਾ ਕੁ ਜਿੰਨਾ ਕੁ ਆਪਣੇ ਹੱਥਾਂ ਨੂੰ ਸੇਕ ਨਾ ਲੱਗੇ, ਇਸ ਤਰੀਕੇ ਦੇ ਲੱਡੂ ਵੱਟ ਲੈਣੇ ਆ। ਤੁਸੀਂ ਗੁੜ ਦੇ ਵਿੱਚ ਪਾਣੀ ਦੀ ਚਾਸ਼ਨੀ ਵੀ ਪਾਤ ਬਣਾ ਕੇ ਵੀ ਪਾ ਸਕਦੇ ਹੋ ਗੁੜ ਦੀ, ਉਹਦੇ ਨਾਲ ਵੀ ਲੱਡੂ ਬਹੁਤ ਵਧੀਆ ਬਣ ਜਾਂਦੇ ਆ। ਲਓ ਜੀ, ਇਸ ਤਰੀਕੇ ਆਪਾਂ ਛੋਟਾ ਜਿਹਾ ਲੱਡੂ ਬਣਾਉਣਾ, ਕਿਉਂਕਿ ਇੱਕ ਇਹ ਲੱਡੂ ਗਿਣਤੀ ਦੇ ਵਿੱਚ ਹੀ ਖਾਧੇ ਜਾਂਦੇ, ਬਹੁਤ ਜ਼ਿਆਦਾ ਗਰਮ ਹੁੰਦੇ ਆ। ਲਓ ਜੀ, ਇਸ ਤਰੀਕੇ ਨਾਲ ਆਪਾਂ ਲੱਡੂ ਵੱਟ ਲੈਣੇ ਆ। ਲਓ ਜੀ, ਆਪਾਂ ਤਿਲਾਂ ਦੇ ਸਾਰੇ ਲੱਡੂ ਵੱਟ ਲਏ। ਅਗਲੀ ਵੀਡੀਓ 'ਚ ਆਪਾਂ ਤਿਲਾਂ ਨੂੰ ਮਾਮਦਸਤੇ 'ਚ ਕੁੱਟ ਕੇ ਭੁੱਗਾ ਬਣਾ ਕੇ ਦਿਖਾਵਾਂਗੇ, ਕਿਉਂਕਿ ਆਪਾਂ ਤਿਲਾਂ ਦੀ ਰੈਸਪੀ ਨੂੰ ਤਿੰਨ ਤਿੰਨ ਚਾਰ ਤਰੀਕੇ ਨਾਲ ਅਲੱਗ-ਅਲੱਗ ਬਣਾ ਸਕਦੇ ਹਾਂ। ਇਹ ਇਹ ਤਿਲਾਂ ਦੀ ਪਿੰਨੀਆਂ ਥੋੜ੍ਹੀਆਂ ਵੱਟਣੀਆਂ ਔਖੀਆਂ ਹੁੰਦੀਆਂ, ਇਹਦੇ ਨਾਲ ਹੱਥ ਥੋੜ੍ਹੇ ਜਿਹੇ ਗਰਮ ਆ ਜਲ ਜਾਂਦੇ ਆ, ਇਸ ਤਰੀਕੇ ਹੋ ਜਾਂਦੇ ਲਾਲ। ਤੋ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ। ਵਿੰਟਰ ਸਪੈਸ਼ਲ ਤਿਲਾਂ ਦੇ ਲੱਡੂ।